ਲੋ ਜੀ ਦੋਸਤੋ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਘੱਟ ਬਜਟ ਦਾ, ਪੰਜਾਬ ਨੰਬਰ ਟਰੈਕਟਰ ਤੇ ਬਹੁਤ ਹੀ ਸੋਹਣਾ ਟਰੈਕਟਰ। ਤੁਸੀਂ ਪਹਿਲਾਂ ਕੰਡੀਸ਼ਨ ਦੇਖੋ ਟਰੈਕਟਰ ਦੀ। ਟਰੈਕਟਰ ਦੇਖੋ ਕਿੰਨਾ ਸਾਫ਼ ਕਲਰ ਤੇ ਦੇਖੋ, ਬਿਲਕੁਲ ਸਾਫ਼ ਟਰੈਕਟਰ ਹੈ ਜੀ। ਡਬਲ ਕਲੱਚ ਹੈ ਜੀ ਟਰੈਕਟਰ, ਵੱਡਾ ਟਰੈਕਟਰ ਹੈ ਜੀ ਇਹ ਦੋਸਤੋ, ਤਿੰਨ ਸਿਲੰਡਰ, ਘੱਟੋ ਘੱਟ ਪਚਵੰਜਾ ਹਾਰਸ ਪਾਵਰ ਦਾ ਟਰੈਕਟਰ ਹੈ ਜੀ। ਇਹ ਟਰੈਕਟਰ ਦਾ ਮਾਡਲ ਹੈਗਾ ਦੋ ਹਜ਼ਾਰ ਦੋ, ਇੱਕ ਪਚਾਨਵੇਂ ਰੇਟ ਹੈ ਜੀ, ਡਬਲ ਕਲੱਚ ਹੈ ਜੀ। ਇਹ ਤਿੰਨ ਆਸ਼ੇ ਜੋੜ ਕੇ ਬਣਾਇਆ ਮੰਨੋ ਜੀ, ਤਿੰਨ ਆਸ਼ੇ ਟਰੈਕਟਰ ਜੋੜ ਕੇ ਇੱਕ ਟਰੈਕਟਰ ਬਣਾਤਾ। ਬਹੁਤ ਤਗੜਾ ਟਰੈਕਟਰ ਹੈ ਜੀ। ਅੱਧੇ ਟਾਇਰ ਮਗਰਲੇ ਆ, ਮੂਹਰਲੇ ਨਵੇਂ ਟਾਇਰ ਆ ਜੀ। ਉਨਤਾਲੀ ਸੌ ਬੱਤੀ ਘੰਟਾ ਚੱਲਿਆ ਗਾ, ਚੱਲਿਆ ਵਧੀਆ ਗਾ। ਹੁੱਡ ਵਾਲੀ ਛਤਰੀ ਹੈ ਜੀ। ਟਰੈਕਟਰ ਦੇਖੋ ਲੈਮੀਨੇਸ਼ਨ ਹੋਇਆ ਜੀ, ਕੋਈ ਮਗਰਿਆੜ ਨਹੀਂ ਗਲੇ, ਕੋਈ ਉਹ ਨਹੀਂ। ਟਰੈਕਟਰ ਫੱਟੀ ਵੀ ਨਾਲ ਆ ਜੀ, ਹੁੱਕ ਬਹੁਤ ਵਧੀਆ ਕਿੱਲੀਆਂ ਵਾਲੀ ਹੈ ਜੀ। ਤੇ ਵੱਡੀ ਗੱਲ ਹੈ ਜਿਹੜੀ ਇਹਦੇ ਵਾਸਤੇ ਹੈਗੀ ਜੀ, ਆਪਣੇ ਵਾਸਤੇ ਨਾਲੇ ਟਰੈਕਟਰ ਵਾਸਤੇ, ਇਹ ਹੈਂਡਲ ਨਾਲ ਸਟਾਰਟ ਹੋ ਜਾਂਦਾ ਜੀ। ਐਡਾ ਟਰੈਕਟਰ ਆ, ਇਹ ਹੈਂਡਲ ਨਾਲ ਸਟਾਰਟ ਹੋ ਜਾਂਦਾ। ਕਿਸੇ ਨੂੰ ਐਂ ਨਹੀਂ ਕਹਿਣ ਦੀ ਲੋੜ ਪੈਂਦੀ ਵੀ ਯਾਰ ਫਲਾਣਾ ਧੱਕਾ ਲਵਾਈ ਜਾਂ ਸਾਨੂੰ ਟੋਚਨ ਪਵਾਈ ਜੇ ਬੈਟਰੀ ਡਾਊਨ ਹੋ ਜੇ। ਇਹ ਹੈਂਡਲ ਸਟਾਰਟ ਟਰੈਕਟਰ ਆ ਜੀ। ਇਹਦੀਆਂ ਕੀ ਕੀ ਤਾਰੀਫਾਂ ਦੱਸਾਂ ਤੁਹਾਨੂੰ ਜੀ। ਐਡਾ ਟਰੈਕਟਰ ਬਿਨਾਂ ਪਾਣੀ ਤੋਂ ਚੱਲਦਾ ਜੀ, ਘੱਟ ਖਰਚੇ ਦਾ ਟਰੈਕਟਰ ਆ ਜੀ। ਪਾਣੀ ਵਾਲਾ ਇੰਜਣ ਦੇ ਤਾਂ ਰਿਪੇਅਰ ਕਰਾਉਣਾ ਪੈ ਜੇ ਬਹੁਤ ਪੈਸਾ ਲੱਗ ਜਾਂਦਾ ਜੀ। ਇਹ ਘੱਟ ਬਜਟ ਦਾ ਟਰੈਕਟਰ ਹੈ ਜੀ ਤੇ ਘੱਟ ਹੀ ਰੇਟ ਉਹਦਾ ਰੇਟ ਦਾ ਜੀ। ਧੰਨਵਾਦ।